ਹਾਂਜੀ ਸਰਪੰਚ ਸਾਹਿਬ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆਪ ਜੀ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸਿੱਖ ਜਗਤ ਨੂੰ ਤੇ ਸਾਰੇ ਵਰਲਡ ਨੂੰ, ਸਾਰੀ ਦੁਨੀਆ ਦੇ ਵਿੱਚ ਵਸਦੇ ਜਿੱਥੇ ਜਿੱਥੇ ਵੀ ਸਾਡੇ ਭਾਈ ਆ, ਭੈਣਾਂ ਆ, ਵੀਰ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਾਬੇ ਨਾਨਕ ਦੇ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਬੜੀ ਸ਼ਰਧਾ ਨਾਲ ਇਹ ਦਿਨ ਮਨਾਇਆ ਜਾਏਗਾ। ਤੇ ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਸਾਡੀ ਸਰਕਾਰ ਹੈ, ਉਸ ਵੱਲੋਂ ਵੀ ਇਸ ਗੁਰਪੁਰਬ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਨੂੰ।
ਨੌਜਵਾਨਾਂ ਨੂੰ ਸਰਪੰਚ ਸਾਹਿਬ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਇਹਨਾਂ ਪਵਿੱਤਰ ਦਿਨਾਂ ਤੇ ਕੀ ਸੰਦੇਸ਼ ਦਿੰਦੇ ਹੋ?
ਦੇਖੋ ਜੀ, ਨੌਜਵਾਨਾਂ ਨੂੰ ਅਸੀਂ ਵੀ ਵਿੱਚੇ ਹੀ ਉਹਨਾਂ ਦੇ, ਤੇ ਨਸ਼ੇ ਨੁਸ਼ੇ ਛੱਡ ਕੇ, ਲੜਾਈਆਂ ਝਗੜੇ ਛੱਡ ਕੇ ਗੁਰਬਾਣੀ ਨਾਲ ਜੁੜੋ, ਵਧੀਆ ਕੰਮ ਕਰੋ, ਜਿਹੜਾ ਕਿ ਲੋਕ ਤੁਹਾਨੂੰ ਬਾਅਦ 'ਚ ਯਾਦ ਰੱਖਣ।
ਕਈ ਲੋਕ ਸਮਾਜ ਦੇ ਵਿੱਚ ਸ਼ਰਾਰਤੀ ਅਨਸਰ ਨੇ, ਉਹਨਾਂ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸਮਾਜ ਦੇ ਵਿੱਚ ਭਾਈਚਾਰੇ ਦੇ ਵਿੱਚ ਖਿਲਵਾੜ ਪਾਉਂਦੇ ਨੇ?
ਉਹ ਕਾਫੀ ਕੋਸ਼ਿਸ਼ ਕਰ ਰਹੀ ਸਰਕਾਰ ਤੇ ਪੁਲਿਸ ਵੀ, ਕਾਫੀ ਲੋਕਾਂ ਨੂੰ ਹੁਣ ਨੱਥ ਪਾਈ ਜਾ ਚੁੱਕੀ ਆ, ਹੋਰ ਪਾਏਗੀ। ਇਹ ਸਰਕਾਰ ਜਿਹੜੀ ਹੈ ਬਹੁਤ ਸਖਤੀ ਨਾਲ ਆ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੋ ਕਰ ਰਹੇ ਉਹ ਆਪਣੇ ਕਿਸੇ ਮੰਤਰੀ ਨੂੰ ਵੀ ਨਹੀਂ ਛੱਡਦੇ ਉਹ, ਨਾ ਕਿਸੇ ਦੀ ਇੱਥੇ ਸਿਫਾਰਸ਼ ਹੈ ਤੇ ਨਾ ਕੋਈ ਇੱਦਾਂ ਦਾ ਪੈਸਾ ਪੂਸਾ ਚੱਲਦਾ। ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ।
Thank you.